Akala. Oh, uh my -huh. ਹਲਤਾ ਵਾਰ ਦੀ ਕੀ ਵਤੇ ਆ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਦੀਨ ਦਰਦ ਨੇ ਵਾਰ ਠਾਕੁਰ ਰੱਖੈ ਜਨ ਕੀ ਆ ਦੁਖ ਨਾ ਸਕੈ ਬਿਅ ਸਾਧੂ ਸੰਗ ਭਜੋ ਗੋਪਾਲ ਆਣ ਸੰਜਮ ਕਿਛਨ ਸੁਝੈ ਇਹ ਜਤਨ ਕਾਟ ਕਲ ਕਾਲ ਰਹਾਉ ਆਦ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋ ਨਮ ਨਮਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥਾ ਸਾਸਤ ਭਗਤ ਕਰਹਿ ਵਿਚਾਰ ਮੁਕਤ ਪਾਈਐ ਸਾਧਸ ਚਰਨ ਕਮਲ ਅਧਾਰ ਜਨਕ ਰਾਸ ਪੁੰਜੀਏਕ ਤਾਣ ਮਨ دیਵਾਨ ਸਚ ਨਾਨਕ ਕੀ ਪ੍ਰਵਟੇਕ ਚਰਨ ਨਕ ਕੀ ਪ੍ਰਾਵਟੇ ਕਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ